kuldeepmanak ਪੰਜਾਬੀ ਸੰਗੀਤ ਦਾ ਚਮਕਦਾ ਸਿਤਾਰਾ। ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਸੰਗੀਤ ਦੇ ਮਹਾਨ ਗਾਇਕ ਕੁਲਦੀਪ ਮਾਣਕ ਬਾਰੇ। ਇਹਨਾਂ ਨੂੰ ਸਾਰੇ ਕਲੀਆਂ ਦਾ ਬਾਦਸ਼ਾਹ ਵਜੋਂ ਜਾਣਦੇ ਹਨ, ਤਾਂ ਚਲੋ ਸਰਲ ਜਿਹੀ ਭਾਸ਼ਾ ਵਿੱਚ ਜਾਣਦੇ ਹਾਂ ਇਹਨਾਂ ਦੀ ਜ਼ਿੰਦਗੀ ਬਾਰੇ ਕੁਝ ਗੱਲਾਂ। ਕੁਲਦੀਪ ਮਾਣਕ ਦਾ ਜਨਮ 15 ਨਵੰਬਰ 1951 ਨੂੰ ਬਠਿੰਡਾ ਦੇ ਪਿੰਡ ਜਲਾਲ ਵਿੱਚ ਹੋਇਆ ਸੀ। ਇਹਨਾਂ ਦਾ ਅਸਲੀ ਨਾਂ ਸੀ ਲਤੀਫ ਮੁਹੰਮਦ। ਬਚਪਨ ਵਿੱਚ ਹੀ ਇਹਨਾਂ ਦੀ ਆਵਾਜ਼ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਇੱਕ ਵਾਰ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਦੀ ਆਵਾਜ਼ ਸੁਣ ਕੇ ਇਹਨਾਂ ਦਾ ਨਾਂ ਰੱਖਿਆ ਕੁਲਦੀਪ ਮਾਣਕ। ਇਹਨਾਂ ਦੇ ਸਕੂਲ ਦੀ ਪੜ੍ਹਾਈ ਦੇ ਨਾਲ-ਨਾਲ ਹਾਕੀ ਵੀ ਖੇਡੀ, ਪਰ ਸੰਗੀਤ ਸੀ ਇਹਨਾਂ ਦਾ ਅਸਲੀ ਪਿਆਰ। ਛੋਟੀ ਉਮਰ ਵਿੱਚ ਹੀ ਇਹਨਾਂ ਨੇ ਸਟੇਜ ਤੇ ਗਾਣਾ ਸ਼ੁਰੂ ਕਰ ਦਿੱਤਾ ਸੀ। ਇਹਨਾਂ ਦੀ ਆਵਾਜ਼ ਸੀ ਇੰਨੀ ਪਾਵਰਫੁਲ ਕਿ ਸੁਣਨ ਵਾਲੇ ਮੈਜ਼ਮਰਾਈਜ਼ਡ ਹੋ ਜਾਂਦੇ ਸਨ। ਕੁਲਦੀਪ ਮਾਣਕ ਨੇ ਕਲੀ ਵਰਗੀ ਵਿਲੱਖਣ ਸ਼ੈਲੀ ਨੂੰ ਮਸ਼ਹੂਰ ਕੀਤਾ। ਇਹਨਾਂ ਦੇ ਗੀਤ ਜਿਵੇਂ ਤੇਰੇ ਟਿੱਲੇ ਤੋਂ ਅਤੇ ਦੁੱਲੇ ਵੇ ਟੋਕਰਾ ਅੱਜ ਵੀ ਲੋਕਾਂ ਦੇ ਦਿਲ ਵਿੱਚ ਵੱਸਦੇ ਹਨ। ਇਹਨਾਂ ਦੇ ਗੀਤ ਮਸ਼ਹੂਰ ਲੇਖਕਾਂ ਨੇ ਲਿਖੇ, ਜਿਵੇਂ ਦੇਵੀ ਅਤੇ ਦੇਵ ਠਿੱਕਰੇ ਵਾਲਾ। ਇਹਨਾਂ ਦਾ ਪਰਿਵਾਰ ਵੀ ਸੰਗੀਤ ਨਾਲ ਜੁੜਿਆ ਸੀ। ਇਹਨਾਂ ਦੇ ਪਿਤਾ ਨਿੱਕਾ ਖਾਨ ਵੀ ਗਾਇਕ ਸਨ। ਕੁਲਦੀਪ ਮਾਣਕ ਦਾ ਵਿਆਹ ਸਰਬਜੀਤ ਕੌਰ ਨਾਲ ਹੋਇਆ ਅਤੇ ਇਹਨਾਂ ਦੇ ਦੋ ਬੱਚੇ ਯੁੱਧਵੀਰ ਅਤੇ ਸ਼ਕਤੀਮਾਨ ਨੇ ਵੀ ਸੰਗੀਤ ਦੀ ਦੁਨੀਆ ਵਿੱਚ ਆਪਣਾ ਨਾਮ ਖੱਟਿਆ। ਕੁਲਦੀਪ ਮਾਣਕ ਨੇ ਮੁਕਤਸਰ ਵਿੱਚ ਉਸਤਾਦ ਖੁਸ਼ੀ ਮੁਹੰਮਦ ਤੋਂ ਸੰਗੀਤ ਸਿੱਖਿਆ, ਫਿਰ ਲੁਧਿਆਣਾ ਜਾ ਕੇ ਇਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। 1968 ਵਿੱਚ ਇਹਨਾਂ ਦਾ ਪਹਿਲਾ ਗੀਤ ਜੀਜਾ ਆਖਰ ਵੇ ਮੈਂ ਕੱਲ੍ਹ ਦੀ ਕੁੜੀ ਸੁਪਰਹਿੱਟ ਰਿਹਾ। ਇਹਨਾਂ ਨੇ ਨਰਿੰਦਰ ਬਾਬਾ ਦੀ ਭੈਣ ਸਤਿੰਦਰ ਕੌਰ ਨਾਲ ਵੀ ਕਈ ਤੋਂ ਗਾਣੇ ਗਾਏ। ਕੁਲਦੀਪ ਮਾਣਕ ਦੀ ਲੈਗੇਸੀ ਅੱਜ ਵੀ ਜਾਰੀ ਹੈ। ਲੁਧਿਆਣਾ ਵਿੱਚ ਇਹਨਾਂ ਦੇ ਬੁੱਤ ਨੂੰ ਸ਼ਰਧਾਂਜਲੀ ਵਜੋਂ ਲਗਾਇਆ ਗਿਆ ਸੀ। ਇਹਨਾਂ ਦੀ ਆਵਾਜ਼ ਤੇ ਗੀਤ ਪੰਜਾਬੀ ਸੰਗੀਤ ਦਾ ਅਹਿਮ ਹਿੱਸਾ ਹਨ। ਬਸ ਇਹ ਸੀ ਕੁਲਦੀਪ ਮਾਣਕ ਦੀ ਸੰਖੇਪ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। Stay tuned for more stories. Kuldeep Manak punjabi ਸੰਗੀਤ ਦਾ ਚਮਕਦਾ ਸਿਤਾਰਾ। ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਸੰਗੀਤ ਦੇ ਮਹਾਨ ਗਾਇਕ ਕੁਲਦੀਪ ਮਾਣਕ ਬਾਰੇ। ਇਹਨਾਂ ਨੂੰ ਸਾਰੇ ਕਲੀਆਂ ਦਾ ਬਾਦਸ਼ਾਹ ਵਜੋਂ ਜਾਣਦੇ ਹਨ, ਤਾਂ ਚਲੋ ਸਰਲ ਜਿਹੀ ਭਾਸ਼ਾ ਵਿੱਚ ਜਾਣਦੇ ਹਾਂ ਇਹਨਾਂ ਦੀ ਜ਼ਿੰਦਗੀ ਬਾਰੇ ਕੁਝ ਗੱਲਾਂ। ਕੁਲਦੀਪ ਮਾਣਕ ਦਾ ਜਨਮ 15 ਨਵੰਬਰ 1951 ਨੂੰ ਬਠਿੰਡਾ ਦੇ ਪਿੰਡ ਜਲਾਲ ਵਿੱਚ ਹੋਇਆ ਸੀ। ਇਹਨਾਂ ਦਾ ਅਸਲੀ ਨਾਂ ਸੀ ਲਤੀਫ ਮੁਹੰਮਦ। ਬਚਪਨ ਵਿੱਚ ਹੀ ਇਹਨਾਂ ਦੀ ਆਵਾਜ਼ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਇੱਕ ਵਾਰ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਦੀ ਆਵਾਜ਼ ਸੁਣ ਕੇ ਇਹਨਾਂ ਦਾ ਨਾਂ ਰੱਖਿਆ ਕੁਲਦੀਪ ਮਾਣਕ। ਇਹਨਾਂ ਦੇ ਸਕੂਲ ਦੀ ਪੜ੍ਹਾਈ ਦੇ ਨਾਲ-ਨਾਲ ਹਾਕੀ ਵੀ ਖੇਡੀ, ਪਰ ਸੰਗੀਤ ਸੀ ਇਹਨਾਂ ਦਾ ਅਸਲੀ ਪਿਆਰ। ਛੋਟੀ ਉਮਰ ਵਿੱਚ ਹੀ ਇਹਨਾਂ ਨੇ ਸਟੇਜ ਤੇ ਗਾਣਾ ਸ਼ੁਰੂ ਕਰ ਦਿੱਤਾ ਸੀ। ਇਹਨਾਂ ਦੀ ਆਵਾਜ਼ ਸੀ ਇੰਨੀ ਪਾਵਰਫੁਲ ਕਿ ਸੁਣਨ ਵਾਲੇ ਮੈਜ਼ਮਰਾਈਜ਼ਡ ਹੋ ਜਾਂਦੇ ਸਨ। ਕੁਲਦੀਪ ਮਾਣਕ ਨੇ ਕਲੀ ਵਰਗੀ ਵਿਲੱਖਣ ਸ਼ੈਲੀ ਨੂੰ ਮਸ਼ਹੂਰ ਕੀਤਾ। ਇਹਨਾਂ ਦੇ ਗੀਤ ਜਿਵੇਂ ਤੇਰੇ ਟਿੱਲੇ ਤੋਂ ਅਤੇ ਦੁੱਲੇ ਵੇ ਟੋਕਰਾ ਅੱਜ ਵੀ ਲੋਕਾਂ ਦੇ ਦਿਲ ਵਿੱਚ ਵੱਸਦੇ ਹਨ। ਇਹਨਾਂ ਦੇ ਗੀਤ ਮਸ਼ਹੂਰ ਲੇਖਕਾਂ ਨੇ ਲਿਖੇ, ਜਿਵੇਂ ਦੇਵੀ ਅਤੇ ਦੇਵ ਠਿੱਕਰੇ ਵਾਲਾ। ਇਹਨਾਂ ਦਾ ਪਰਿਵਾਰ ਵੀ ਸੰਗੀਤ ਨਾਲ ਜੁੜਿਆ ਸੀ। ਇਹਨਾਂ ਦੇ ਪਿਤਾ ਨਿੱਕਾ ਖਾਨ ਵੀ ਗਾਇਕ ਸਨ। ਕੁਲਦੀਪ ਮਾਣਕ ਦਾ ਵਿਆਹ ਸਰਬਜੀਤ ਕੌਰ ਨਾਲ ਹੋਇਆ ਅਤੇ ਇਹਨਾਂ ਦੇ ਦੋ ਬੱਚੇ ਯੁੱਧਵੀਰ ਅਤੇ ਸ਼ਕਤੀਮਾਨ ਨੇ ਵੀ ਸੰਗੀਤ ਦੀ ਦੁਨੀਆ ਵਿੱਚ ਆਪਣਾ ਨਾਮ ਖੱਟਿਆ। ਕੁਲਦੀਪ ਮਾਣਕ ਨੇ ਮੁਕਤਸਰ ਵਿੱਚ ਉਸਤਾਦ ਖੁਸ਼ੀ ਮੁਹੰਮਦ ਤੋਂ ਸੰਗੀਤ ਸਿੱਖਿਆ, ਫਿਰ ਲੁਧਿਆਣਾ ਜਾ ਕੇ ਇਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। 1968 ਵਿੱਚ ਇਹਨਾਂ ਦਾ ਪਹਿਲਾ ਗੀਤ ਜੀਜਾ ਆਖਰ ਵੇ ਮੈਂ ਕੱਲ੍ਹ ਦੀ ਕੁੜੀ ਸੁਪਰਹਿੱਟ ਰਿਹਾ। ਇਹਨਾਂ ਨੇ ਨਰਿੰਦਰ ਬਾਬਾ ਦੀ ਭੈਣ ਸਤਿੰਦਰ ਕੌਰ ਨਾਲ ਵੀ ਕਈ ਤੋਂ ਗਾਣੇ ਗਾਏ।
kuldeepmanak ਦੀ ਲੈਗੇਸੀ ਅੱਜ ਵੀ ਜਾਰੀ ਹੈ। ਲੁਧਿਆਣਾ ਵਿੱਚ ਇਹਨਾਂ ਦੇ ਬੁੱਤ ਨੂੰ ਸ਼ਰਧਾਂਜਲੀ ਵਜੋਂ ਲਗਾਇਆ ਗਿਆ ਸੀ। ਇਹਨਾਂ ਦੀ ਆਵਾਜ਼ ਤੇ ਗੀਤ ਪੰਜਾਬੀ ਸੰਗੀਤ ਦਾ ਅਹਿਮ ਹਿੱਸਾ ਹਨ। ਬਸ ਇਹ ਸੀ kuldeepmanak ਦੀ ਸੰਖੇਪ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। Stay tuned for more stories.